ਕਿੰਨੇ ਟਾਈਮ ਦਾ ਐਕਸਪੀਰੀਅੰਸ ਆ ਤੇਰਾ ਯਾਰ ਮੱਕੀ ਦੀ ਮਸ਼ੀਨ ਵਾਲਾ?
4 ਸਾਲ।
4 ਸਾਲ ਦਾ। ਤੇ ਕੰਮ ਔਖਾ ਕਿ ਸੌਖਾ ਯਾਰ ਇਹ?
ਜੇ ਤਾਂ ਚਲਾ ਗਏ ਤਾਂ ਬਾਈ ਇਹਦੇ ਵਰਗੇ ਫੁੱਦੂ ਕੰਮ ਹੈ ਨਹੀਂ।
ਅੱਛਾ।
ਤੇ ਜੇ ਚਿੱਤ ਲਾ ਕੇ ਕਰ ਗਏ, ਹਾਂ, ਤੇ ਇਹਦੇ ਵਰਗੀ ਸਰਦਾਰੀ ਹੈ ਨਹੀਂ।
ਅੱਛਾ, ਤੇ ਕਮਾਈ ਕਮੂਈ ਕਿਵੇਂ ਆ ਯਾਰ ਆਹ ਚੀਜ਼?
ਬਹੁਤ ਵਧੀਆ ਇਨਕਮ ਆ ਬਾਈ।
ਕਿੰਨੀ ਕੁ ਤਾਂ ਵੀ ਐਸਟੀਮੇਟ ਕੋਈ?
ਐਸਟੀਮੇਟ ਮੰਨ ਲਾ ਵੀ ਤੰਗਲੀ ਹੈ।
ਵੀ ਜੇ ਕਿਸੇ ਨੇ ਹੈਂ?
ਤੰਗਲੀ ਹੈ ਜੇ।
ਵੀ ਜੇ ਕਿਸੇ ਨੇ ਕੋਈ ਨਵਾਂ ਕੰਮ ਸ਼ੁਰੂ ਕਰਨਾ ਹੈ, ਤਾਂ ਉਹ ਵਧੀਆ ਇਨਕਮ ਕਰ ਸਕਦਾ ਇਸ ਤੋਂ?
ਕਰ ਸਕਦਾ।
ਅੱਛਾ ਬਾਈ।
ਇਨਕਮ ਕਰ ਸਕਦਾ, ਪਰ ਚੱਕਰ ਇਹ ਹੈ ਵੀ ਜੇ ਵਿਕ ਗਈ, ਹਾਂ, ਤਾਂ ਸਾਲ ਭਰ ਖੜੀ ਰਹਿੰਦੀ ਹੈ।
ਅੱਛਾ। ਨਹੀਂ, ਇਹ ਬਾਈ ਮਸ਼ੀਨ ਤੁਹਾਡੀ ਆਪਦੀ ਆ?
ਆਪਦੀ।
ਠੀਕ ਹੈ, ਇਹ ਡਰਾਈਵਰ ਲਾਉਣ ਚ ਫਾਇਦਾ ਕਿ ਆਪ ਕਰਨ ਚ?
ਆਪ ਕਰਨ ਚ ਫਾਇਦਾ।
ਅੱਛਾ, ਜੇ ਆਪ ਕਰਾਂਗੇ ਆਪਾਂ, ਉਹ ਕੰਮ ਬੜਾ ਔਖਾ ਨਹੀਂ ਹਨਾ?
ਔਖਾ ਕੋਈ।
ਇਹ ਤਾਂ ਊਂ ਅੱਖਾਂ ਉੱਖਾਂ ਤੋਂ ਜਿਵੇਂ
ਐਨਕਾਂ ਲਾ ਸਕਦੇ ਬਾਈ, ਇਹਦੇ ਚ ਮੱਛਰ ਹੁੰਦਾ ਹੈ। ਮੱਛਰ ਪੈਂਦਾ, ਹੋਰ ਕੁਛ ਨਹੀਂ ਗਾ।
ਬਾਕੀ ਕੰਮ ਪੂਰਾ ਸਿਰਾ ਬਾਈ।
ਬਹੁਤ ਵਧੀਆ ਚੀਜ਼ ਹੈ। ਤੁਸੀਂ ਜ਼ਿਮੀਂਦਾਰ ਦਾ ਐਕਸਪੀਰੀਅੰਸ ਲਓ। ਹਾਂ। ਵੀ 2-3 ਦਿਨ ਤਾਂ ਕਹਿੰਦਾ ਵੀ ਇਹਦੇ ਵਰਗਾ ਸਿਆਪਾ ਹੈ ਨਹੀਂ।
ਹਾਂ।
ਉਦੋਂ ਮਗਰੋਂ ਸਾਲ ਭਰ ਨਜ਼ਾਰਾ ਹੈ। ਅੱਛਾ। ਅਚਾਰ ਪਾਉਣ ਦਾ।
ਚੱਲ ਠੀਕ ਆ ਯਾਰ, ਆਹ ਵੇਖੋ ਬਾਈ, ਨਜ਼ਾਰਾ ਲਿਆਤਾ ਯਾਰ ਆਹ ਤਾਂ।